ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ sonalika 60 tractor ਵਿਕਾਊ ਹੈ ਜੀ, 400 ਘੰਟਾ ਚੱਲੇਗਾ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇਸ ਵੀਰ ਨੇ ਬਹੁਤ ਸੋਹਣੀ ਤੇ ਵਧੀਆ ਬਰੀਕੀ ਤਰੀਕੇ ਦੇ ਨਾਲ tractor ਦੀ ਕੰਡੀਸ਼ਨ ਦਿਖਾਈ ਹੈ, ਤੁਸੀਂ ਵੀਡੀਓ ਦੇਖ ਸਕਦੇ ਹੋ। 7,25,000 ਰੁਪਏ tractor ਦਾ ਰੇਟ ਰੱਖਿਆ ਗਿਆ। 2023 ਮਾਡਲ ਹੈ, ਏਰੀਆ ਮੁਕਤਸਰ ਸਾਹਿਬ, 400 ਘੰਟਾ ਚੱਲਿਆ, sonalika 60 tractor ਵਿਕਾਊ ਹੈ ਜੀ। 9877055179, 9877055179 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ sonalika 60 tractor 2023 ਮਾਡਲ, 400 ਘੰਟਾ ਚੱਲਿਆ ਹੋਇਆ, 7,25,000 ਰੁਪਏ ਦੇ ਵਿੱਚ ਤੁਸੀਂ tractor ਨੂੰ ਖਰੀਦ ਸਕਦੇ ਹੋ ਜੀ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਿਆ ਹੋਣਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। 104 ਬੂਟੇ safeda ਵਿਕਾਊ ਆ, ਫੁੱਲ ਭਾਰੇ ਨੇ ਜੀ। 104 ਬੂਟੇ safeda ਵਿਕਾਊ ਆ, ਫੁੱਲ ਭਾਰੇ ਨੇ। ਪਿੰਡ ਬੁੜਾ ਗੁੱਜਰ, ਨੇੜੇ ਮੁਕਤਸਰ ਸਾਹਿਬ। 70096 74323, 709676323, ਇਸ ਨੰਬਰ ਤੇ ਫੋਨ ਕਰਕੇ ਤੁਸੀਂ 104 ਬੂਟੇ safeda ਜਿਹੜਾ ਖਰੀਦ ਸਕਦੇ ਹੋ। 2 ਵਿਸਵੇ ਜਗ੍ਹਾ ਦੇ ਵਿੱਚ ਬਣਿਆ ਮਕਾਨ ਵਿਕਾਊ ਆ, ਰੇਟ 2,90,000, ਜ਼ਿਲ੍ਹਾ ਮਾਨਸਾ, ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ। ਬਾਕੀ ਰੈਂਟ ਤੇ ਵੀ ਦੇ ਦੇਣਗੇ, ਜੇ ਕਿਸੇ ਵੀਰ ਨੇ ਘਰ ਕਿਰਾਏ ਤੇ ਲੈਣਾ ਹੋਵੇ ਤਾਂ ਇਹ ਕਿਰਾਏ ਤੇ ਵੀ ਦੇ ਦੇਣਗੇ। ਨੰਬਰ 2 ਨੇ, ਨੋਟ ਕਰ ਲਓ, 826425150800 ਦੂਜਾ ਨੰਬਰ ਹੈ ਜੀ 99060 82992। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ 2 ਵਿਸਵੇ ਜਗ੍ਹਾ ਦੇ ਵਿੱਚ ਬਣਿਆ ਹੋਇਆ ਘਰ ਤੁਸੀਂ ਖਰੀਦ ਵੀ ਸਕਦੇ ਹੋ। ਜੇ ਕਿਸੇ ਵੀਰ ਨੇ ਰੈਂਟ ਤੇ ਲੈਣਾ ਹੋਵੇ, ਕਿਰਾਏ ਤੇ, ਤਾਂ ਉਹ ਵੀ ਇਹ ਨੰਬਰ ਤੇ ਸੰਪਰਕ ਕਰ ਸਕਦਾ ਜੀ। ਹੰਡਾਏ Varna sx option ਗੱਡੀ ਵਿਕਾਊ ਹੈ ਜੀ, 2012 ਮਾਡਲ, ਪੁਸ਼ ਬਟਨ ਸਟਾਰਟ, ਨਵੇਂ ਟਾਇਰ, 3,25,000 ਰੁਪਏ ਗੱਡੀ ਦੀ ਡਿਮਾਂਡ ਰੱਖੀ ਗਈ ਹੈ ਜੀ। ਗੱਡੀ ਪੰਜਾਬ ਨੰਬਰ ਹੈ ਜੀ, ਏਰੀਆ ਮਲੋਟ। 98759 99094, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਸੋ ਨਵੇਂ ਆਏ ਵੀਰ ਭੈਣ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਤੇ ਜਿਹੜੇ ਵੀਰਾਂ ਨੇ ਐਡ ਕਰਵਾਉਣੀ, ਉਹ ਨੰਬਰ ਨੋਟ ਕਰ ਲਓ। ਚੈਨਲ ਦਾ WhatsApp number video ਥੱਲੇ ਹਮੇਸ਼ਾ ਚੱਲਦਾ ਰਹਿੰਦਾ ਜੀ, 9877988446। ਇਸ ਨੰਬਰ ਤੇ ਇੱਕ ਵਧੀਆ ਵੀਡੀਓ, 5-7 ਫੋਟੋਆਂ, ਜੇਕਰ ਤੁਸੀਂ ਜ਼ਮੀਨ, ਕੋਠੀਆਂ, ਘਰ, ਗੱਡੀਆਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। HMT 911 tractor ਵਿਕਾਊ ਹੈ ਜੀ, 1999 ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਏਰੀਆ ਬਾਜਾ ਖਾਨਾ, ਨੇੜੇ ਜੈਤੋ ਮੰਡੀ, ਟਾਇਰ 20 ਪੈਸੇ ਨੇ, ਰੇਟ 1,70,000, ਇੰਜਨ ਗੇਅਰ ਦਾ ਓਕੇ ਹੈ, 65 ਵਾਈ ਹੋਇਆ ਜੀ।
65 22 ਹੋਇਆ ਜੀ। ਇੰਜਨ ਗੇਅਰ ਦਾ ਓਕੇ, 1,70,000 ਰੇਟ ਮੰਗੇ ਜੀ। 83603 00283, ਇਸ ਨੰਬਰ ਤੇ ਫੋਨ ਕਰਕੇ HMT 911 tractor 1999 model, Punjab number, 1,70,000 ਰੁਪਏ ਦੇ ਵਿੱਚ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। 9 ਕਿੱਲੇ ਜ਼ਮੀਨ ਵਿਕਾਊ ਹੈ ਜੀ, ਦੋ ਮੋਟਰਾਂ, ਏਰੀਆ ਫਿਲੌਰ, ਫਿਲੌਰ ਸ਼ਹਿਰ ਤੋਂ 4 ਕਿਲੋਮੀਟਰ, ਲੁਧਿਆਣੇ ਤੋਂ 15 ਕਿਲੋਮੀਟਰ, ਲੁਧਿਆਣਾ ਅੰਮ੍ਰਿਤਸਰ ਰੋਡ ਤੋਂ 4 ਕਿਲੋਮੀਟਰ, ਲਿੰਕ ਰੋਡ ਦਾ ਫਰੰਟ ਹੈ, ਤਿੰਨ ਰਸਤੇ ਲੱਗਦੇ ਨੇ, ਇੱਕ ਨੰਬਰ ਜ਼ਮੀਨ ਹੈ, ਰੇਟ 40 ਲੱਖ ਕਿੱਲੇ ਦਾ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, 99140 83593, 99140 83593। ਇਸ ਨੰਬਰ ਤੇ ਫੋਨ ਕਰਕੇ 9 ਕਿੱਲੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਜੇਕਰ ਤੁਸੀਂ ਵੀ ਆਪਣੇ ਏਰੀਏ ਦੀ ਜ਼ਮੀਨ ਦੀ ਭਾਲ ਦੇ ਵਿੱਚ ਹੋ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ, ਤਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੇ ਏਰੀਏ ਦੀ ਜ਼ਮੀਨ ਲੈ ਕੇ ਆ ਸਕੀਏ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ। ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਜਿਹੜੇ ਵੀਰ, ਬਹੁਤ ਸੋਹਣੇ ਕਮੈਂਟ ਕਰਦੇ ਨੇ ਜੀ, ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।